ਉਹ ਛੋਟੀਆਂ ਸੋਚਾਂ ਨੂੰ ਬੱਚੇ ਦਾ ਮੁੰਡਾ ਦੇਸੀ ਦੇ ਕੇ ਆਓ ਵਾਂਗੂ ਨੀ।
ਇਹ ਜੀ ਜੀਰੋ ਟਰਿਲ ਨਾਲ ਬੀਜਦੇ ਆ। ਦੇਖੋ, ਇਹਦੇ ਨਾਲ ਗੁੱਲੀ ਡੰਡਾ ਘੱਟ ਹੁੰਦਾ ਜੀ, ਤਾਂ ਉਹ ਇਦਾਂ ਬੀਜਦੇ ਆ। ਰੂਟਾਵੇਟਰ ਵਾਲੀ ਚ ਬਾਹਲਾ ਗੁੱਲੀ ਡੰਡਾ ਹੋ ਜਾਂਦਾ। ਕਹਿੰਦੇ ਵੀ ਇਹਦੇ ਨਾਲ ਗੁੱਲੀ ਡੰਡਾ ਘੱਟ ਹੁੰਦਾ ਜੀ, ਤਾਂ ਕਰਕੇ ਜੀਰੋ ਟਰਿਲ ਨਾਲ ਬੀਜਿਆ। ਪਹਿਲਾਂ ਤਾਂ ਆਪਾਂ ਰੂਟਾਵੇਟਰ ਨਹੀਂ ਬੀਜ ਦਿੰਦੇ ਆ।
ਆਂਦਾ ਜਾਂ ਮਗਾ ਤੂੰ ਜਾ ਸਾਡਾ ਫੜ ਕੱਟ ਲਾ ਲਾ।